ਇਕੱਤੀ ਦਸੰਬਰ ਨੂੰ ਪੰਜਾਬ ਦੇ ਵਿੱਚ ਹੋ ਜਾਵੇਗਾ ਨਸ਼ਾ ਖਤਮ, ਫਿਰ ਤੋਂ ਇੱਕ ਵੱਡਾ ਦਾਅਵਾ ਕਰ ਦਿੱਤਾ ਸਰਕਾਰ ਨੇ। ਦੱਸ ਦਈਏ ਕਿ ਮੰਤਰੀ ਕੁਲਦੀਪ dhaliwal ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਇਕੱਤੀ ਦਸੰਬਰ ਨੂੰ ਨਸ਼ਾ ਪੂਰਨ ਤੌਰ ਤੇ ਖਤਮ ਹੋ ਜਾਵੇਗਾ। ਤੇ ਦੱਸ ਦਈਏ ਕਿ ਇਸ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਜਿਸ ਨੂੰ ਲੈ ਕੇ ਹੁਣ ਕੈਬਨਿਟ ਮੰਤਰੀ ਕੁਲਦੀਪ dhaliwal ਨੇ ਇਸ ਗੱਲ ਦਾ ਵੱਡਾ ਦਾਅਵਾ ਫਿਰ ਤੋਂ ਠੋਕ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਇਕੱਤੀ ਦਸੰਬਰ ਤੱਕ ਨਸ਼ਾ ਪੂਰਨ ਤੌਰ ਤੇ ਖਤਮ ਹੋਵੇਗਾ। ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਚਰਚਾਵਾਂ ਹੋ ਰਹੀਆਂ ਨੇ, ਵਿਰੋਧੀਆਂ ਦੇ ਵੱਲੋਂ ਸਵਾਲ ਵੀ ਚੁੱਕੇ ਜਾ ਰਹੇ ਨੇ। ਤੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨਸ਼ਿਆਂ ਨੂੰ ਲੈ ਕੇ ਲਗਾਤਾਰ ਮੁਹਿੰਮ ਜਿਹੜੀਆਂ ਕਿ ਸ਼ੁਰੂ ਕੀਤੀਆਂ ਹੋਈਆਂ ਨੇ ਤੇ ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਖਤਮ ਕਰਨ ਨੂੰ ਲੈ ਕੇ ਵਾਅਦੇ ਵੀ ਕੀਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਨਸ਼ਾ ਖਤਮ ਕਰਾਂਗੇ ਤੇ ਜਿਸ ਤੋਂ ਬਾਅਦ ਹਜੇ ਤੱਕ ਜਿਹੜਾ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਹੋਇਆ। ਤੇ ਅਕਸਰ ਹੀ ਨਸ਼ੇ ਨੂੰ ਲੈ ਕੇ ਗੱਲ ਕਰੀਏ ਤਾਂ ਅਜਿਹੀਆਂ ਵਾਰਦਾਤਾਂ ਹਰ ਇੱਕ ਰੋਜ਼ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਕੋਈ ਨਾ ਕੋਈ ਨਸ਼ੇ ਦੀ ਓਵਰਡੋਜ਼ ਦੇ ਨਾਲ ਕਿਸੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਜਾਂ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਨਸ਼ਾ ਵੱਧ ਗਿਆ ਹੈ ਤੇ ਕਈ ਲੋਕ ਨਸ਼ਿਆਂ ਦੀ ਖਾਤਰ ਆਪਣੀ ਜਾਨ ਨੂੰ ਵੀ ਜਿਹੜਾ ਕਿ ਜੋਖਿਮ ਦਿੰਦੇ ਨੇ ਤੇ ਜਿਸ ਤੋਂ ਬਾਅਦ ਕਈ ਲੋਕ ਨਸ਼ਿਆਂ ਨੂੰ ਲੈ ਕੇ ਚੋਰੀ ਕਰਦੇ ਨੇ ਤੇ ਅਜਿਹੀਆਂ ਜਿਹੜੀਆਂ ਵਾਰਦਾਤਾਂ ਅਕਸਰ ਹੀ ਦੇਖਣ ਨੂੰ ਮਿਲਦੀਆਂ ਨੇ। ਤੇ ਜਿਸ ਤੋਂ ਬਾਅਦ ਹੁਣ ਇੱਕ ਹੋਰ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ dhaliwal ਦੇ ਵੱਲੋਂ ਜਿਹੜਾ ਕਿ ਦਾਅਵਾ ਕਰ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਇਕੱਤੀ ਦਸੰਬਰ ਨੂੰ ਜਿਹੜਾ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜਾਵੇਗਾ ਤੇ ਇਹ ਵੱਡਾ ਦਾਅਵਾ ਹੈ ਜਿਹੜਾ ਕਿ ਕੈਬਨਿਟ ਮੰਤਰੀ dhaliwal ਦੇ ਵੱਲੋਂ ਕਰ ਦਿੱਤਾ ਗਿਆ ਹੈ। ਤੇ ਬੀਤੇ ਦਿਨਾਂ ਦੇ ਵਿੱਚ ਵਿਰੋਧੀਆਂ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਲਗਾਤਾਰ ਜਿਹੜੇ ਕਿ ਮੁੱਦੇ ਉਠਾਏ ਜਾ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਕਾਨੂੰਨ ਵਿਵਸਥਾ ਦੀ ਇਹ ਧੱਜੀਆਂ ਉੱਡ ਰਹੀਆਂ ਨੇ। ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਨੂੰ ਲੈ ਕੇ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਤੇ ਤਿੰਨ ਮਹੀਨਿਆਂ ਦੇ ਵਿੱਚ ਕਿਹਾ ਕਿ ਜਿਹੜਾ ਨਸ਼ਾ ਇਹ ਖਤਮ ਹੋ ਜਾਵੇਗਾ, ਕਿਉਂ ਨਹੀਂ ਹਜੇ ਤੱਕ ਜਿਹੜਾ ਇਹ ਨਸ਼ਾ ਖਤਮ ਹੋਇਆ? ਤੇ ਜਿਸ ਤੋਂ ਬਾਅਦ ਲਗਾਤਾਰ ਪੰਜਾਬ ਸਰਕਾਰ ਦੇ ਉੱਤੇ ਸਵਾਲ ਹੈ ਜਿਹੜੇ ਕਿ ਵਿਰੋਧੀ ਧਿਰਾਂ ਦੇ ਵੱਲੋਂ ਚੱਕੇ ਜਾ ਰਹੇ ਸੀ ਤੇ ਹੁਣ ਕੈਬਨਿਟ ਮੰਤਰੀ ਕੁਲਦੀਪ dhaliwal ਨੇ ਇੱਕ ਵੱਡਾ ਦਾਅਵਾ ਫਿਰ ਤੋਂ ਕੀਤਾ ਹੈ ਅਤੇ ਇਕੱਤੀ ਦਸੰਬਰ ਦੀ ਜਿਹੜੀ ਤਰੀਕ ਆ ਉਹ ਦੇ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜਾਵੇਗਾ। ਤੇ ਇਹ ਦਾਅਵੇਦਾਰੀ ਹੈ ਜਿਹੜੀ ਕਿ ਫਿਰ ਤੋਂ ਜਿਹੜਾ ਦਾਅਵਾ ਹੈ ਜਿਹੜਾ ਕਿ ਮੰਤਰੀ ਕੁਲਦੀਪ dhaliwal ਦੇ ਵੱਲੋਂ ਕੀਤਾ ਗਿਆ ਹੈ ਤੇ ਜਿਸ ਦੇ ਦੌਰਾਨ ਹੁਣ ਵਿਰੋਧੀਆਂ ਨੇ ਇਸ ਗੱਲ ਨੂੰ ਲੈ ਕੇ ਵੀ ਸਵਾਲ ਚੱਕਣੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਵਾਅਦਾ ਹੈ ਤੁਸੀਂ ਪਹਿਲਾਂ ਤਿੰਨ ਮਹੀਨੇ ਵੀ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਤਿੰਨ ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦਵਾਂਗੇ, ਹਜੇ ਤੱਕ ਨਸ਼ਾ ਖਤਮ ਨਹੀਂ ਹੋਇਆ। ਪਰੰਤੂ ਹੁਣ ਜਿਹੜਾ ਕਿ ਇਕੱਤੀ ਦਸੰਬਰ ਜਿਹੜਾ ਕਿ ਸਮਾਂ ਜਿਹੜਾ ਦੇ ਦਿੱਤਾ ਹੈ ਤੇ ਮੈਂ ਕੈਬਨਿਟ ਮੰਤਰੀ ਜਿਹੜੇ ਕਿ ਕੁਲਦੀਪ dhaliwal ਨੇ, ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਹੈ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਹੁਣ ਇਕੱਤੀ ਦਸੰਬਰ ਨੂੰ ਜਿਹੜਾ ਕਿ ਨਸ਼ਾ ਖਤਮ ਹੋ ਜਾਵੇਗਾ ਤੇ ਅਪ੍ਰੈਲ ਜਿਹੜਾ ਕਿ ਚੱਲ ਰਿਹਾ ਹੈ ਤੇ ਜਿਸ ਤੋਂ ਬਾਅਦ ਹੁਣ ਥੋੜੇ ਜਿਹੜਾ ਕਿ ਮਹੀਨੇ ਦੇਖਣ ਯੋਗ ਹੋਵੇਗਾ ਕਿ ਪੰਜਾਬ ਦੇ ਵਿੱਚ ਕਿੰਨਾ ਕੁ ਜਿਹੜਾ ਨਸ਼ਾ ਖਤਮ ਹੁੰਦਾ ਹੈ ਤੇ ਕਿੰਨਾ ਕੁ ਨਸ਼ੇ ਨੂੰ ਲੈ ਕੇ ਜਿਹੜਾ ਕਿ ਜਿਹੜੀਆਂ ਵਾਰਦਾਤਾਂ ਘਟ ਰਹੀਆਂ ਨੇ। ਤੇ ਜਿਸ ਤੋਂ ਬਾਅਦ ਹੁਣ ਸਵਾਲ ਹੈ ਜਿਹੜੇ ਕਿ ਉਹ ਕੈਬਨਿਟ ਮੰਤਰੀ ਕੁਲਦੀਪ dhaliwal ਤੇ ਵੀ ਖੜੇ ਹੋ ਸਕਦੇ ਨੇ ਤੇ ਜੇਕਰ ਪੰਜਾਬ ਦੇ ਵਿੱਚ ਇਕੱਤੀ ਦਸੰਬਰ ਤੱਕ ਨਸ਼ਾ ਖਤਮ ਨਹੀਂ ਹੋਇਆ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਇਸ ਗੱਲ ਦੇ ਉੱਤੇ ਚਰਚਾਵਾਂ ਚੱਲ ਰਹੀਆਂ ਨੇ, ਵੋਟਾਂ ਆ ਰਹੀਆਂ ਨੇ ਤੇ ਵੋਟਾਂ ਤੋਂ ਪਹਿਲਾਂ ਲਗਾਤਾਰ ਸਿਆਸਤ ਭਖਦੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਜਿਹੜਾ ਕਿ ਜਿਹੜੇ ਕਿ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਵੱਲੋਂ ਹੁਣ ਚੋਣਾਂ ਦਾ ਪ੍ਰਚਾਰ ਵੀ ਕੀਤਾ ਜਾ ਰਿਹਾ, ਲਗਾਤਾਰ ਲੋਕਾਂ ਦੀਆਂ ਸਮੱਸਿਆ ਦਾ ਜਿਹੜੀਆਂ ਕਿ ਸੁਣੀਆਂ ਵੀ ਜਾ ਰਹੀਆਂ ਨੇ ਤੇ ਕਈ ਮੁੱਦੇ ਆ ਜਿਹੜੇ ਕਿ ਲੋਕਾਂ ਦੇ ਵੱਲੋਂ ਵੀ ਰੱਖੇ ਜਾ ਰਹੇ ਨੇ ਤੇ ਉੱਥੇ ਹੀ ਹੱਲ ਕਰਨ ਦੀ ਕੋਸ਼ਿਸ਼ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਹੁਣ ਸਭ ਤੋਂ ਵੱਡਾ ਜਿਹੜਾ ਮੁੱਦਾ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਹੈ ਤੇ ਜਿਸ ਨੂੰ ਲੈ ਕੇ ਹੁਣ ਫਿਰ ਤੋਂ ਕੈਬਨਿਟ ਮੰਤਰੀ ਨੇ ਇਸ ਗੱਲ ਨੂੰ ਲੈ ਕੇ ਕਿਹਾ ਹੈ ਕਿ ਹੁਣ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜਾਵੇਗਾ ਤੇ ਦਸੰਬਰ ਮਹੀਨੇ ਦੇ ਵਿੱਚ ਇਹ ਜਿਹੜਾ ਨਸ਼ਾ ਪੂਰਨ ਤੌਰ ਤੇ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਰੁੱਝੀ ਹੋਈ ਹੈ ਤੇ ਜਿਸ ਦੇ ਵਿੱਚ ਹੁਣ ਇਕੱਤੀ ਦਸੰਬਰ ਦਾ ਜਿਹੜਾ ਸਮਾਂ ਹੈ ਕੈਬਨਿਟ ਮੰਤਰੀ ਕੁਲਦੀਪ dhaliwal ਦੇ ਵੱਲੋਂ ਦਿੱਤਾ ਗਿਆ ਹੈ ਤੇ ਇਸ ਗੱਲ ਦੇ ਉੱਤੇ ਹੁਣ ਲਗਾਤਾਰ ਚਰਚਾਵਾਂ ਹੋ ਰਹੀਆਂ ਨੇ, ਸਵਾਲ ਉੱਠ ਰਹੇ ਨੇ, ਵਿਰੋਧੀਆਂ ਦੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੇ ਲਈ ਸਰਕਾਰ ਨੇ ਤਿੰਨ ਮਹੀਨੇ ਦਾ ਸਮਾਂ ਮੰਗਿਆ ਸੀ, ਕਿਉਂ ਨਹੀਂ ਹਜੇ ਤੱਕ ਪੂਰਾ ਹੋਇਆ ਤੇ ਹੁਣ ਇਕੱਤੀ ਦਸੰਬਰ ਦਾ ਸਮਾਂ ਫੇਰ ਲੈ ਲਿਆ ਹੈ ਤੇ ਜਿਸ ਤੋਂ ਬਾਅਦ ਇਕੱਤੀ ਦਸੰਬਰ ਨੂੰ ਲੈ ਕੇ ਮੰਤਰੀ ਕੁਲਦੀਪ dhaliwal ਦਾ ਕਹਿਣਾ ਹੈ ਕਿ ਹੁਣ ਇਕੱਤੀ ਦਸੰਬਰ ਨੂੰ ਜਿਹੜਾ ਕਿ ਨਸ਼ਾ ਪੂਰਨ ਤੌਰ ਤੇ ਪੰਜਾਬ ਦੇ ਵਿੱਚ ਖਤਮ ਹੋਵੇਗਾ।